ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨ ਕਮਲਾਂ ਵਿੱਚ ਕੋਟਾਨ ਕੋਟ ਬੰਦਨ ਬੰਦਨਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਸੱਚਾ ਤਖਤ ਵੱਡਾ ਦਰਬਾਰ ਤੇਰਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਸੱਚਾ ਤਖਤ ਵੱਡਾ ਦਰਬਾਰ ਤੇਰਾ। ਦੁਨੀਆ ਦੇ ਸਭ ਤਖਤਾਂ ਤੋਂ ਪਾਵਨ ਛੇਵੇਂ ਸਤਿਗੁਰੂ ਜੀ, ਤਖਤ ਅਕਾਲ ਤੇਰਾ। ਢਾਡੀ ਜਸ ਤੇਰਾ ਸਭੇ ਗਾਵੰਦੇ ਨੇ, ਦਲ ਭੰਜਨ ਸੂਰਮਾ ਰੂਪ ਨਿਰੰਕਾਰ ਤੇਰਾ। ਤੇਰੀ ਮਹਿਮਾ ਸਤਿਗੁਰ ਜੀ ਕਿੰਜ ਆਖਾਂ, ਭੁੱਲ ਸਕਦੇ ਨਹੀਂਓ ਉਪਕਾਰ ਤੇਰਾ। ਗੁਰ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਸੱਚਾ ਤਖਤ ਵੱਡਾ ਦਰਬਾਰ ਤੇਰਾ। ਸ਼੍ਰੀ ਗੁਰੂ ਅਰਜਨ ਜੀ ਜਦੋਂ ਸ਼ਹੀਦ ਹੋ ਗਏ, ਸਿੱਖ ਕੌਮ ਨੂੰ ਨਵੀਂ ਨੁਹਾਰ ਦਿੱਤੀ। ਮੀਰੀ ਪੀਰੀ ਤਲਵਾਰਾਂ ਧਾਰ ਦੋਵੇਂ, ਵੀਰ ਰਸ ਦੀ ਦਾਤ ਦਾਤਾਰ ਦਿੱਤੀ। ਸ਼ਸਤਰ ਧਾਰੀ ਕਰ ਸਿੱਖ ਨਿਪੁੰਨ ਕੀਤੇ, ਵੱਡਾ ਸਤਿਗੁਰ ਪਰ ਉਪਕਾਰ ਤੇਰਾ। ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ, ਸੱਚਾ ਤਖਤ ਵੱਡਾ ਦਰਬਾਰ ਤੇਰਾ, ਤੇਰੀ ਮਹਿਮਾ ਸਤਿਗੁਰ ਕਿੰਜ ਆਖਾਂ। ਭੁੱਲ ਸਕਦੇ ਨਹੀਂਓ ਪਰ ਉਪਕਾਰ ਤੇਰਾ। ਸ਼ਾਹ ਬਾਦਸ਼ਾਹ ਪੀਰ ਫਕੀਰ ਵੱਡੇ, ਸਤਿਗੁਰ ਦਾਤਾ ਤੇਰੇ ਮੁਰੀਦ ਹੋ ਗਏ। ਮੈਲ ਕੋਟ ਜਨਮ ਦੀ ਦੂਰ ਹੋ ਗਈ, ਪਾਤਸ਼ਾਹ ਜਿਨ੍ਹਾਂ ਨੂੰ ਤੇਰੇ ਦੀਦ ਹੋ ਗਏ। ਭਾਈ ਗੁਰਦਾਸ ਜੀ, ਬੁੱਢਾ ਸਾਹਿਬ ਜੀ, ਸਿੱਖ ਤੇਰੇ ਮੀਆਂ ਮੀਰ ਆਣ ਕਰਨ ਦੀਦਾਰ ਤੇਰੇ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਸੱਚਾ ਤਖਤ ਵੱਡਾ ਦਰਬਾਰ ਤੇਰਾ। ਤੇਰੀ ਮਹਿਮਾ ਸਤਿਗੁਰੂ ਜੀ ਕਿੰਜ ਆਖਾਂ, ਭੁੱਲ ਸਕਦੇ ਨਹੀਂਓ ਉਪਕਾਰ ਤੇਰਾ। ਚਾਰੇ ਜੰਗਾਂ ਵਿੱਚ ਸੱਚੇ ਪਾਤਸ਼ਾਹ ਜੀ, ਤੇਰੀ ਤੇਗ ਨੇ ਝੰਡੇ ਝੁਲਾਏ ਦਿੱਤੇ। ਮਖਲਸ ਖਾਂ ਅਤੇ ਕਾਲੇ ਖਾਂ ਵਰਗੇ ਤੁਰਕ ਜਰਨੈਲ ਭੋਏ ਮਿਲਾਏ ਦਿੱਤੇ। ਪੈਂਦੇ ਖਾਂ ਜਿਹੇ ਸੂਰਮੇ ਢੇਰ ਹੋ ਗਏ, ਝੱਲ ਸਕੇ ਨਾ ਇੱਕ ਵੀ ਵਾਰ ਤੇਰਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਸੱਚਾ ਤਖਤ ਵੱਡਾ ਦਰਬਾਰ ਤੇਰਾ।
ਤੇਰੀ ਮਹਿਮਾ ਸਤਿਗੁਰ ਕਿੰਜ ਆਖਾਂ, ਭੁੱਲ ਸਕਦੇ ਨਹੀਂਓ ਉਪਕਾਰ ਤੇਰਾ। ਤੇਰੀ ਮਿਹਰ ਸਦਕਾ ਭਾਈ ਬਿਧੀ ਚੰਦ ਨੇ ਸ਼ਾਹੀ ਤਖਤ ਲਾਹੌਰ ਹਿਲਾਏ ਦਿੱਤੇ। ਘੋੜੇ ਸਿੱਖਾਂ ਤੋਂ ਖੋਹੇ ਜੋ ਤੁਰਕ ਜ਼ਾਲਮਾਂ ਨੇ, ਵਾਪਸ ਗੁਰੂ ਦਰਬਾਰ ਪਹੁੰਚਾਏ ਦਿੱਤੇ। ਕਮਰ ਬੇਗ ਲੱਲਾ ਬੇਗ ਆਏ ਚੜ੍ਹ ਕੇ, ਤੇਰੀ ਤੇਗ ਨੇ ਪਾਰ ਬੁਲਾਏ ਦਿੱਤੇ। ਤੁਰਕ ਭੱਜ ਗਏ ਛੱਡ ਮੈਦਾਨ ਸਾਰੇ, ਸਾਹਮਣਾ ਕਰੇ ਨਾ ਕੋਈ ਦਾਤਾਰ ਤੇਰਾ। ਸਿੱਖਾਂ ਪਿਆਰਿਆਂ ਤੇ ਪਰ ਉਪਕਾਰ ਕਰਕੇ ਵਿਵੇਕ ਸਰ ਸਰੋਵਰ ਖੁਦਵਾਏ ਦਿੱਤੇ। ਕੌਲ ਸਰ ਸ਼੍ਰੀ ਰਾਮ ਸਰ ਥਾਪ ਸਤਿਗੁਰ, ਅੱਠ ਸੱਠ ਤੀਰਥ ਤੁਸਾਂ ਬਣਾਏ ਦਿੱਤੇ। ਸ਼੍ਰੀ ਲੋਹਗੜ੍ਹ ਕਿਲਾ ਉਸਾਰਿਆ ਜੋ, ਵੱਡਾ ਏ ਵੀ ਪਰ ਉਪਕਾਰ ਤੇਰਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਸੱਚਾ ਤਖਤ ਵੱਡਾ ਦਰਬਾਰ ਤੇਰਾ। ਸ਼੍ਰੀ ਕੀਰਤਪੁਰ ਹਰਗੋਬਿੰਦਪੁਰ ਸਾਹਿਬ, ਹੱਥੀਂ ਆਪਣੇ ਤੁਸਾਂ ਵਸਾਏ ਦਿੱਤੇ। ਸਿੱਖੀ ਪ੍ਰਚਾਰ ਲਈ ਭਾਈ ਅਲਮਸਤ ਜੀਓ, ਨਾਨਕ ਮਤੇ ਦੇ ਵੱਲ ਘਲਾਏ ਦਿੱਤੇ।
ਮਾਤਾ ਭਾਗ ਪਰੀ ਨੂੰ ਦਰਸ਼ਨ ਆਣ ਦਿੱਤੇ, ਖੱਦਰ ਭੇਟ ਕਰ ਕਿਤੋਸ ਦੀਦਾਰ ਤੇਰਾ। ਤੇਰੀ ਮਹਿਮਾ ਸਤਿਗੁਰ ਕਿੰਜ ਆਖਾਂ, ਭੁੱਲ ਸਕਦੇ ਨਹੀਂਓ ਉਪਕਾਰ ਤੇਰਾ। ਮਾਤਾ ਸੁਲੱਖਣੀ ਝੋਲੀ ਅੱਡ ਜਦੋਂ ਆਈ, ਧੁਰ ਮਸਤਕ ਲੇਖ ਲਿਖਾਏ ਦਿੱਤੇ। ਸੱਤਾਂ ਪੁੱਤਰਾਂ ਦੀ ਬਖਸ਼ਿਸ਼ ਦਾਤ ਕਰਕੇ ਉਹਦੇ ਸੁੱਤੇ ਹੋਏ ਭਾਗ ਜਗਾਏ ਦਿੱਤੇ। ਕਾਹੀ ਸਿੱਖ ਬਾਦਸ਼ਾਹ ਨੂੰ ਟਿੱਚ ਸਮਝੇ, ਐਸਾ ਸਤਿਗੁਰ ਤੇਜ ਝਲਕਾਰ ਤੇਰਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਤੇਰੀ ਮਹਿਮਾ ਸਤਿਗੁਰ ਕਿੰਜ ਆਖਾਂ। ਗਵਾਲੀਅਰ ਕਿਲੇ ਦੇ ਅੰਦਰ ਹੋ ਕੇ ਕੈਦ, ਗਵਾਲੀਅਰ ਕਿਲੇ ਦੇ ਅੰਦਰ ਕੈਦ ਹੋ ਕੇ ਤੁਸੀਂ ਆਪੇ ਚੋਜ ਰਚਾਏ ਸਤਿਗੁਰ। ਬੰਦੀ ਰਾਜਿਆਂ ਦੀ ਸੁਣ ਪੁਕਾਰ ਦਾਤਾ, ਤੁਸੀਂ ਆਪ ਬੰਦੀ ਵਿੱਚ ਆਏ ਸਤਿਗੁਰ। ਬਵੰਜਾ ਰਾਜਿਆਂ ਸਹਿਤ ਜਦੋਂ ਰਿਹਾ ਹੋਏ, ਬੰਦੀ ਛੋੜ ਦਾਤਾ ਅਖਵਾਏ ਸਤਿਗੁਰ। ਮੁਰਦਾ ਰੂਹਾਂ ਨੂੰ ਜੀਵਨ ਦਾਨ ਦਿੱਤਾ, ਢਹਿ ਚਰਨੀ ਸਭ ਕਰਨ ਨਿਦਾਰ ਤੇਰਾ।
ਦੁਸ਼ਟ ਚੰਦੂ ਨੂੰ ਨੱਕ ਨਕੇਲ ਪਾ ਕੇ ਲਾਹੌਰ ਸ਼ਹਿਰ 'ਚ ਜਦੋਂ ਘੁਮਾਏ ਦਿੱਤਾ, ਭੜ ਪੁੰਜੇ ਨੇ ਕਰਕੇ ਵਾਰ ਸਿਰ ਤੇ ਪਾਪੀ ਨਰਕਾਂ ਵਿੱਚ ਪਹੁੰਚਾਏ ਦਿੱਤਾ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦਾ ਸੱਚਾ ਇਹ ਵੀ ਸੀ ਇਨਸਾਫ ਤੇਰਾ। ਗੁਰ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਸੱਚਾ ਤਖਤ ਵੱਡਾ ਦਰਬਾਰ ਤੇਰਾ। ਤੇਰੀ ਮਹਿਮਾ ਸਤਿਗੁਰ ਕਿੰਜ ਆਖਾਂ, ਭੁੱਲ ਸਕਦੇ ਨਹੀਂਓ ਉਪਕਾਰ ਤੇਰਾ।